ਸ੍ਰੀ ਗੁਰੂ ਨਾਨਕ ਦੇਵ ਜੀ ਦਾ ਜਨਮ ਅਸਥਾਨ, ਜੋ ਕਿ ਹੁਣ ਪਾਕਿਸਤਾਨ ਵਿੱਚ ਹੈ, ਉੱਥੇ ਗੁਰਦੁਆਰਾ ਨਨਕਾਣਾ ਸਾਹਿਬ ਸੁਸ਼ੋਭਿਤ। ਸ੍ਰੀ ਗੁਰੂ ਨਾਨਕ ਦੇਵ ਜੀ ਦਾ ਜਨਮ 15 ਅਪ੍ਰੈਲ 1469 ਈਸਵੀ ਨੂੰ ਰਾਏ ਭੋਏ ਦੀ ਤਲਵੰਡੀ ਵਿੱਚ, ਜ਼ਿਲ੍ਹਾ ਸ਼ੇਖੂਪੁਰਾ ਵਿੱਚ ਪਿਤਾ ਮਹਿਤਾ ਕਾਲੂ ਅਤੇ ਮਾਤਾ ਤ੍ਰਿਪਤਾ ਦੇ ਘਰ ਹੋਇਆ। ਮਾਤਾ ਤ੍ਰਿਪਤਾ ਜੀ ਨੇ ਤਾਂ ਨਿਹਾਲ ਹੋਣਾ ਹੀ ਸੀ, ਪਰ ਦੌਲਤਾਂ ਦਾਈ ਵੀ ਨਿਹਾਲ ਹੋ ਗਈ ਅਤੇ ਕਹਿਣ ਲੱਗੀ, ਇਹੋ ਜਿਹਾ ਨੂਰ ਮੈਂ ਅੱਜ ਤੱਕ ਕਿਸੇ ਬੱਚੇ ਦੇ ਚਿਹਰੇ 'ਤੇ ਨਹੀਂ ਦੇਖਿਆ। ਅਕਸਰ ਬੱਚੇ ਜਨਮ ਸਮੇਂ ਰੋ ਰਹੇ ਹੁੰਦੇ ਹਨ, ਪਰ ਗੁਰੂ ਜੀ ਮੁਸਕਰਾ ਰਹੇ ਸਨ। ਗੁਰੂ ਨਾਨਕ ਦੇਵ ਜੀ ਬਚਪਨ ਵਿੱਚ ਹੀ ਪ੍ਰਭੂ ਭਗਤੀ ਵਿੱਚ ਲੀਨ ਰਹਿੰਦੇ। ਉਹ ਬੜੀ ਮਿੱਠੀ ਅਤੇ ਸੁਰੀਲੀ ਆਵਾਜ਼ ਵਿੱਚ ਪ੍ਰਭੂ ਦਾ ਕੀਰਤਨ ਕਰਦੇ। ਭਾਈ ਗੁਰਦਾਸ ਜੀ ਨੇ ਵੀ ਉਹਨਾਂ ਦੇ ਜਨਮ ਬਾਰੇ ਲਿਖਿਆ। ਸਤਿਗੁਰ ਨਾਨਕ ਪ੍ਰਗਟਿਆ, ਮਿਟ ਧੁੰਦ ਜਗ ਚਾਨਣ ਹੋਆ। ਜਿਉ ਕਰ ਸੂਰਜ ਨਿਕਲਿਆ, ਤਾਰੇ ਛਪੇ ਅੰਧੇਰ ਪਲੋਆ। ਥੋੜ੍ਹਾ ਵੱਡਾ ਹੋ ਜਾਣ 'ਤੇ ਗੁਰੂ ਜੀ ਨੂੰ ਪਾਂਧੇ ਕੋਲ ਪੜ੍ਹਨ ਲਈ ਭੇਜਿਆ ਗਿਆ। ਪੰਡਿਤ ਬ੍ਰਿਜ ਲਾਲ ਪਾਸ ਵੀ ਭੇਜਿਆ ਗਿਆ ਅਤੇ ਮੌਲਵੀ ਕੁਤਬਦੀਨ ਪਾਸ ਵੀ। ਪਰੰਤੂ ਗੁਰੂ ਜੀ ਤਾਂ ਰੱਬੀ ਗਿਆਨ ਦੀ ਦਾਤ ਦਰਗਾਹੋਂ ਹੀ ਲੈ ਕੇ ਆਏ ਸਨ। ਉਹਨਾਂ ਦੁਆਰਾ ਲਿਖੀ ਪੱਟੀ ਜਦ ਪਾਂਧੇ ਨੇ ਪੜ੍ਹੀ ਤਾਂ ਉਹ ਹੱਕਾ ਬੱਕਾ ਰਹਿ ਗਿਆ ਅਤੇ ਆਖਣ ਲੱਗਾ, ਇਹ ਤਾਂ ਕੋਈ ਵੱਡਾ ਉਸਤਾਦ ਲੱਗਦਾ ਹੈ। ਇਸ ਤਰ੍ਹਾਂ ਗੁਰੂ ਜੀ ਨੂੰ ਪੜ੍ਹਾਉਣ ਵਾਲੇ ਅਧਿਆਪਕ ਉਹਨਾਂ ਪਾਸੋਂ ਖੁਦ ਹੀ ਗਿਆਨ ਲੈ ਕੇ ਜਾਂਦੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।